ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ ਜੀ, ਅੱਜ ਗੁਰਦੁਆਰਾ ਬਾਬਾ ਜੀਵਨ ਸਿੰਘ ਜੀ, ਬਸਤੀ ਸਾਧਾਂ ਵਾਲੀ, ਕੀ ਨਾਂ ਸੀ ਬਾਈ ਦਾ? ਬਸਤੀ ਸਾਧਾਂ ਵਾਲੀ ਦੇ ਵਿੱਚ ਪੱਪੂ ਸਿੰਘ ਦਾ ਪਰਿਵਾਰ ਪਿਛਲੇ ਸਮੇਂ ਦੇ ਵਿੱਚ ਯੀਸੂ ਮਸੀਹ ਨੂੰ ਮੰਨਣ ਲੱਗ ਗਏ ਸੀਗੇ। ਤੇ ਇਹ ਜਿਹੜਾ ਪਰਿਵਾਰ ਆ, ਇਹ ਪਰਿਵਾਰ ਹੈਗਾ ਰੰਗਰੇਟਾ ਗੁਰੂ ਕਾ ਬੇਟਾ, ਤੇ ਗੁਰੂ ਗੋਬਿੰਦ ਸਿੰਘ ਦੇ ਬੱਚੇ ਸੀਗੇ। ਭੁੱਲ ਭੁਲੇਖੇ ਕਿਤੇ ਹੋਰ ਕਿਸੇ ਪਰਿਵਾਰ ਦੇ ਨਾਲ ਉੱਥੇ ਉਹਨਾਂ ਦੇ ਨਾਲ ਚਲੇ ਗਏ। ਸੋ ਅੱਜ ਇਹ ਪਰਿਵਾਰ ਆਪਦੇ ਘਰੇ ਦੁਬਾਰਾ ਵਾਪਸ ਆ ਗਿਆ ਵਾ। ਤੇ ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਇਸ ਪਰਿਵਾਰ ਨੂੰ ਆਪਦੇ ਚਰਨਾਂ ਨਾਲ ਜੋੜੀ ਰੱਖਣ। ਤੇ ਪਰਿਵਾਰ ਤਕਰੀਬਨ ਇਹ ਕਹਿ ਰਿਹਾ ਵੀ ਸਾਲ ਹੋ ਗਿਆ ਅਸੀਂ ਕਿਤੇ ਨਹੀਂ ਗਏ ਗੇ। ਉਦੋਂ ਪਹਿਲਾਂ ਅਸੀਂ ਜਾਂਦੇ ਰਹੇ ਉਹਨਾਂ ਦੇ ਨਾਲ। ਤੇ ਇਸ ਕਰਕੇ ਅੱਜ ਇਹ ਪਰਿਵਾਰ ਨੂੰ ਗੁਰੂ ਘਰ ਤੋਂ ਪ੍ਰਧਾਨ ਜੀ ਵੱਲੋਂ, ਗੁਰੂ ਘਰ ਦੇ ਗ੍ਰੰਥੀ ਸਿੰਘ ਸਾਹਿਬਾਨ ਵੱਲੋਂ ਅੱਜ ਸਰੋਪੇ ਬਖਸ਼ਿਸ਼ ਕੀਤੇ ਗਏ ਹਨ। ਤੇ ਇਹ ਪਰਿਵਾਰ ਵਾਅਦਾ ਕਰਦਾ ਵੀ ਆਉਣ ਵਾਲੇ ਸਮੇਂ ਵਿੱਚ ਅਸੀਂ ਇਸੇ ਤਰ੍ਹਾਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਚਰਨਾਂ ਨਾਲ ਜੁੜੇ ਰਹਾਂਗੇ, ਹੋਰ ਅਸੀਂ ਕਿਸੇ ਪਾਸੇ ਨਹੀਂ ਜਾਵਾਂਗੇ। ਤੇ ਅਸੀਂ ਵੀ ਪਰਿਵਾਰ ਦਾ ਆਪਦੇ ਘਰੇ ਇਹਨਾਂ ਦੇ ਆਉਣ ਤੇ ਅਸੀਂ ਜੀਓ ਆਇਆਂ ਕਹਿੰਦੇ ਹਾਂ ਇਹਨਾਂ ਨੂੰ। ਤੇ ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਰੇ ਪਰਿਵਾਰ ਦੇ ਸਿਰ ਤੇ ਮਿਹਰ ਭਰੇ ਹੱਥ ਰੱਖ ਕੇ ਚਰਨਾਂ ਨਾਲ ਜੋੜ ਕੇ ਰੱਖਣ। ਇਹ ਪਰਿਵਾਰ ਅੱਜ ਤੋਂ ਬਾਅਦ ਕਿਸੇ ਵੀ ਹੋਰ ਪਾਸੇ ਨਹੀਂ ਜਾਊਗਾ, ਗੁਰੂ ਸਾਹਿਬਾਂ ਦੇ ਚਰਨਾਂ ਨਾਲ ਜੁੜਿਆ ਰਹੂਗਾ। ਤੇ ਕੱਲ੍ਹ ਨੂੰ ਇਹਨਾਂ ਨੇ ਆਪਦੇ ਘਰ ਸੁਖਮਨੀ ਸਾਹਿਬ ਦੇ ਪਾਠ ਕਰਵਾਉਣੇ ਹਨ। ਇਸ ਕਰਕੇ ਅੱਜ ਗੁਰੂ ਘਰ ਆਣ ਕੇ ਗੁਰੂ ਘਰ ਵੱਲੋਂ ਸਿਰੋਪਾਉ ਦੀ ਬਖਸ਼ਿਸ਼ ਹੋਈ ਹੈ ਇਹਨਾਂ ਪਰਿਵਾਰਾਂ ਨੂੰ। ਤੇ ਸਤਿਗੁਰੂ ਸੱਚੇ ਪਾਤਸ਼ਾਹ ਚਰਨਾਂ ਨਾਲ ਜੋੜ ਕੇ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।